ਵਿਆਹ ਵਾਲੇ ਦਿਨ ਡੀਜੇ ਦਾ ਗੀਤ ਹੀ ਬਣਿਆ ਵਿਆਹ ਵਾਲੇ ਮੁੰਡੇ ਦਾ ਕਾਲ, ਖੁਸ਼ੀਆਂ ਬਦਲੀਆਂ ਚੀਕ ਚਿਹਾੜਿਆਂ ਵਿੱਚ। ਦੋਸਤੋ, ਅਕਸਰ ਹੀ ਵਿਆਹ ਵਿੱਚ ਸਭ ਤੋਂ ਵੱਧ ਲੜਾਈ ਡੀਜੇ ਤੇ ਗੀਤ ਲਵਾਉਣ ਨੂੰ ਲੈ ਕੇ ਹੁੰਦੀ ਏ, ਪਰ ਹੁਣ ਇਸ ਵਿਆਹ ਵਿੱਚ ਇੱਕ ਗੀਤ ਹੀ ਬਣਿਆ ਵਿਆਹ ਵਾਲੇ ਮੁੰਡੇ ਦਾ ਕਾਲ। ਦਰਅਸਲ ਇਹ ਰਾਤ ਦਾ ਵਿਆਹ ਸੀ ਅਤੇ ਜਦੋਂ ਬਰਾਤ ਪੈਲਸ ਵਿੱਚ ਪਹੁੰਚਦੀ ਏ ਤਾਂ ਸਾਰਾ ਕੁਝ ਠੀਕ ਹੁੰਦਾ ਏ। ਇੱਕ ਪਾਸੇ ਵਿਆਹ ਦੇ ਸ਼ਗਨ ਹੋ ਰਹੇ ਸੀ ਅਤੇ ਦੂਜੇ ਪਾਸੇ ਮੁੰਡੇ ਡੀਜੇ ਤੇ ਨੱਚ ਰਹੇ ਸੀ ਅਤੇ ਜਿਵੇਂ ਹੀ ਮੁੰਡਾ ਕੁੜੀ ਦੇ ਬਰਮਾਲਾ ਦਾ ਸ਼ਗਨ ਸ਼ੁਰੂ ਹੁੰਦਾ ਏ ਤਾਂ ਡੀਜੇ ਤੇ ਗੀਤ ਲਗਵਾਉਣ ਨੂੰ ਲੈ ਕੇ ਮੁੰਡੇ ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਇਹ ਦੇਖ ਜਦੋਂ ਮੁੰਡੇ ਦਾ ਪਿਓ ਉਹਨਾਂ ਨੂੰ ਛਡਵਾਉਣ ਜਾਂਦਾ ਹੈ ਤਾਂ ਮੁੰਡੇ ਉਸ ਨੂੰ ਕੁੱਟਣ ਲੱਗ ਜਾਂਦੇ ਨੇ। ਪਿਓ ਨੂੰ ਕੁੱਟਦਾ ਦੇਖ ਵਿਆਹ ਵਾਲਾ ਮੁੰਡਾ ਜਦੋਂ ਸਟੇਜ ਤੋਂ ਹੇਠਾਂ ਆ ਕੇ ਆਪਣੇ ਪਿਓ ਨੂੰ ਛਡਵਾਉਣ ਲੱਗਦਾ ਹੈ ਤਾਂ ਇੱਕ ਮੁੰਡਾ ਵਿਆਹ ਵਾਲੇ ਮੁੰਡੇ ਦੇ ਸਿਰ ਵਿੱਚ ਕੁਝ ਮਾਰ ਦਿੰਦਾ ਏ, ਜਿਸ ਤੋਂ ਬਾਅਦ ਦੋਵੇਂ ਪਿਓ ਪੁੱਤਾਂ ਨੂੰ ਇੱਕ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਏ, ਜਿੱਥੇ ਕਿ ਵਿਆਹ ਵਾਲੇ ਮੁੰਡੇ ਦੀ ਮੌਤ ਹੋ ਜਾਂਦੀ ਏ। ਸੋ ਇਹ ਸਾਰੀ ਘਟਨਾ ਯੂਪੀ ਦੀ ਏ। ਸੋ ਕੀ ਵਿਆਹ ਡੀਜੇ ਬਿਨਾਂ ਨਹੀਂ ਹੋ ਸਕਦੇ? ਕਿਉਂਕਿ ਜ਼ਿਆਦਾਤਰ ਵਿਆਹਾਂ ਵਿੱਚ ਲੜਾਈ ਦਾ ਕਾਰਨ ਡੀਜੇ ਦੇ ਗੀਤ ਹੀ ਬਣਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।